ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਹੇ ਹੈ, ਉੱਪਰ ਨੀਚੇ ਅਪ ਡਾਊਨ ਹੋ ਰਿਹਾ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ।
ਹਾਂਜੀ। ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਕੀ ਮਾਮਲਾ ਕੀ ਹੈ?
ਮਾਮਲਾ ਅਸੀਂ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਹੇ ਹੈ, ਉੱਪਰ ਨੀਚੇ ਅਪ ਡਾਊਨ ਹੋ ਰਿਹਾ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ, ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਹੈ। ਉਹ ਕਹਿੰਦੇ ਗਲਤੀ ਹੈ, ਕਹਿੰਦੇ ਹਾਂ ਗਲਤੀ ਹੈ। ਅਗਰ ਗਲਤੀ ਨਹੀਂ ਕਹਿ ਰਹੇ, ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ? ਜਾਂ ਕਹੋ ਗਲਤੀ ਹੈ। ਜੇ ਅਸੀਂ ਸੱਚੇ ਮੈਂ ਕਹਿੰਦੀ ਗੁਰੂ ਦੇ ਇੰਨੇ ਕੁ ਸਿੱਖ ਆ ਨਾ, ਸਿੱਧਾ ਕਹੋ ਹਾਂ ਮੈਂ ਗੁਰੂ ਦਾ ਸਿੱਖ ਹਾਂ, ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਹੈ, ਮੇਰਾ ਮੁੰਡਾ ਆ ਖੜਾ, ਉਹਨੂੰ ਜੋ ਮਰਜ਼ੀ ਕਰੋ। ਪਰ ਉਸਨੇ ਇਹ ਗੱਲ ਕੀਤੀ, ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ, ਇੰਨੀ ਇੱਜ਼ਤ ਮਾਣ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ। ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ ਟਾਈਮ ਦੱਸ। ਇਹ ਕੀ ਮਤਲਬ ਹੋਇਆ ਟਾਈਮ ਦੱਸ? ਕਿਉਂ? ਨਿਹੰਗ ਸਿੰਘ ਸਾਡੀ ਧੀਆਂ ਦੀ ਰਾਖੀ ਵਾਸਤੇ ਆਏ ਸੀ, ਉਹਨਾਂ ਨੂੰ ਉਲਟ ਬੋਲਿਆ ਗਿਆ ਵੈ। ਜਿਹੜੇ ਟਾਈਮ ਰੱਖਦੇ ਆ ਉਹਨਾਂ ਨੂੰ ਗੁੰਡਾਗਰਦੀ, ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ, ਨਾ ਕਿ ਪ੍ਰਧਾਨ ਦਾ ਨਾਮ ਦਿੱਤਾ ਜਾਂਦਾ ਵੈ। ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ, ਲੱਗੇ ਰਵਾਂਗੇ, ਪਰ ਆਪਣੇ ਮਹੱਲੇ ਦੇ ਵਿੱਚ ਗੁਰੂ ਦੀ beadbi ਨਹੀਂ ਹੋਣ ਦਾਂਗੇ। ਜਿਹੜੇ ਜਨਾਨੀਆਂ ਨੇ ਮੂੰਹ ਢੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣੇ ਰੂਪ ਬਣਾ ਕੇ, ਉਹ ਗੁਰੂ ਦੀਆਂ ਸਿੰਘਣੀਆਂ ਨਹੀਂ ਹੈ। ਜੇ ਗੁਰੂ ਦੀ ਸਿੰਘਣੀਆਂ ਹੁੰਦੀਆਂ, ਸ਼ਰੇਆਮ ਖੜ ਕੇ ਕਹਿੰਦੀਆਂ, ਹਾਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਉਹ ਚੋਰ ਹੈ, ਉਹ ਚੋਰਨੀਆਂ ਕਹਾਣਗੀਆਂ, ਨਕਲੀ ਸਿੱਖੀਆਂ ਕਹਾਣਗੀਆਂ, ਉਹਨਾਂ ਦੀ ਗਲਤੀ ਹੈ। ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ, ਸਾਨੂੰ ਕਹਿਣਗੇ, ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਸਾਰਾ ਮਹੱਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਨਹੀਂ ਆਉਂਦੇ, ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਤੁਸੀਂ ਬਹੁਤ ਆਉਂਦੀਆਂ ਸੀ। ਹੈਂ, ਅਸੀਂ ਕਿਹਾ ਅਸੀਂ ਉੱਥੇ ਜਾਂਦੇ ਆ, ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ। ਜੇ ਤੇਰੇ ਬੂਹੇ ਤੇ ਖੜੇ ਆ ਨਾ, ਤੂੰ ਲੱਖ ਜੁੱਤੀਆਂ ਮਾਰ, ਤੇਰੇ ਘਰ ਨਹੀਂ ਵੜਾਂਗੇ, ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ। ਮੈਂ ਇਸ ਤੋਂ ਦੁਖੀ ਹਾਂ। ਔਰ ਇੱਥੇ ਅੰਦਰ ਕੁੜੀ ਨਾਲ ਨਹੀਂ, ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ, ਕਈ ਵਿਚਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ। ਮੈਂ ਸਭ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਕਹਿੰਦੀਆਂ ਨਹੀਂ, ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਵਾਲਾ ਮੈਨੂੰ ਘਰੋਂ ਕੱਢ ਦੇਗਾ, ਮੈਂ ਅੱਗੇ ਨਹੀਂ ਆਵਾਂਗੀ। ਮੈਂ- ਫਿਰ ਇਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਨਹੀਂ ਮੰਨੀਆਂ। ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ, ਜੇ ਬੱਚਿਆਂ ਨੇ ਗੁਰੂ ਦੇ ਲਈ ਸਾਰਿਆਂ ਨੂੰ ਖੜਾ ਕੀਤਾ ਹੈਨਾ, ਜੇ ਖੜਾ ਕਰ ਹੀ ਦਿੱਤਾ, ਫਿਰ ਉੱਥੇ ਬੱਚੇ ਆਰਾਮ ਨਾਲ ਖੜੇ ਐ, ਆ ਕੇ ਪ੍ਰਧਾਨ ਦੇ ਮੁੰਡੇ ਨੇ ਪੱਗ ਤਾਰਤੀ, ਦੂਜੇ ਦੀ ਦਾੜੀ ਪੱਟਤੀ, ਪ੍ਰਧਾਨ ਨੇ ਪ੍ਰਧਾਨ ਨੇ ਦਾੜੀ ਪੱਟਤੀ। ਜੇ ਅਸੀਂ ਗਰਮ ਨਹੀਂ ਹੋਵਾਂਗੇ, ਗੁੱਸਾ ਨਹੀਂ ਸਾਡੇ ਚ ਆਏਗਾ, ਤੇ ਸਾਨੂੰ ਸਿੱਖਣੀਆਂ ਕੌਣ ਕਹੇਗਾ? ਸਾਡੇ ਤੇ ਰਗ ਰਗ ਤੇ ਵਾਹਿਗੁਰੂ ਵਸਦਾ ਹੈ। ਹਾਂ, ਇਹ ਗੱਲ ਬਹੁਤ ਗਲਤ ਹੋਈ ਹੈ, ਬਹੁਤ ਜ਼ਿਆਦਾ ਗਲਤ ਹੋਈ ਹੈ। ਡਰਨ ਦੀ ਲੋੜ ਨਹੀਂ, ਅਸੀਂ ਨਹੀਂ ਡਰਦੇ। ਉਹ ਕਹਿਣਗੇ ਨਾ ਪਰਚੇ ਪਾ ਦਿਓ, ਇਹ ਕਰ ਦਿਓ, ਫਿਰ ਅਸੀਂ ਗੁਰੂ ਦੇ ਸਿੱਖਣੀਆਂ ਨਹੀਂ ਹੈਗੀਆਂ ਜੇ ਅਸੀਂ ਇਸ ਗੱਲ ਤੋਂ ਹਾਰ ਗਏ ਤਾਂ।
ਮੈਡਮ, ਉਹਨਾਂ ਦਾ ਕਹਿਣਾ ਕਿ ਅ- ਅੰਦਰ ਕੁਝ ਨਹੀਂ ਹੈ, ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ, ਅਸੀਂ ਬੈਠੇ ਸੀ, ਨਾਰਮਲ ਗੱਲ।
ਸਾਰਾ ਝੂਠ ਹੈ ਵੀਰ ਜੀ, ਸਭ ਝੂਠ ਹੈ। ਅੱਛਾ, ਮੈਂ ਝੂਠ ਹੋ ਜਾਵਾਂਗੀ, ਇਹ ਝੂਠ ਹੋ ਜਾਣਗੇ, ਪਰ ਜਿਹੜੀ ਗੁਰੂ ਮਾਂ ਦੀ ਵੀਡੀਓ ਵਾਇਰਲ ਹੋਈ ਆ, ਉਹ ਕਦੀ ਵੀ ਝੂਠ ਨਹੀਂ ਹੋਏਗੀ।
ਕਦੋਂ ਵੀ ਝੂਠ ਹੈ।
ਹਾਂ, ਕਦੇ ਵੀ ਝੂਠ ਨਹੀਂ ਹੋਏਗੀ।
ਝੂਠ ਹੈ, ਸਭ ਝੂਠ ਹੈ।
ਹਾਂ, ਸ਼ਰੇਆਮ, ਸ਼ਰੇਆਮ ਹੈ।
ਅਸੀਂ ਵੀ ਝੂਠੇ ਹਾਂ।
ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਵਰਡਿੰਗ ਬੋਲੀ ਪ੍ਰਧਾਨ ਸਾਹਿਬ ਨੇ, ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਪਰ ਲਾਸਟ ਵਿੱਚ ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਹਾਂ ਕੀਤੀ ਹੈ। ਜੇ ਉਹਨਾਂ ਨੇ ਇਹ ਵੀ ਕਹਿਤਾ, ਫਿਰ ਦੋ ਗੱਲਾਂ।
ਕਿਸ ਗੱਲ ਦੀ ਮਾਫੀ?
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰ- ਹਰਕਤਾਂ ਕਰ ਰਿਹਾ ਸੀ।
ਪਰ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਕੀ ਹੋਇਆ ਬਾਬਾ ਜੀ? ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਭੋ ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਅੱਜ ਕੀ ਹੋਇਆ ਜੀ?
ਕਾਰਵਾਈ ਹੋਏਗੀ।
ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਤੇ ਬਾਕੀ ਜੋ ਬਣਦੀ ਕਾਰਵਾਈ ਹੈ ਉਹ ਕਾਨੂੰਨ ਕਰੂਗਾ ਤੇ ਅਸੀਂ ਐਫ ਆਈ ਆਰ ਦਰਜ ਕਰਵਾ ਰਹੇ ਹਾਂ।
ਬਾਬਾ ਜੀ, ਹੁਣ ਅਫਸਰ ਆਏ ਆ, ਬਾਬਾ ਜੀ ਅਫਸਰ ਆਏ ਆ, ਹੁਣ ਪੁਲਿਸ ਸਟੇਸ਼ਨ ਜਾ ਰਹੇ ਹੋ, ਕੀ ਕਰ ਰਹੇ ਹੋ ਤੁਸੀਂ?
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ।
ਜੀ।
ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਵਾਇਆ ਵੀ ਜਿਨ੍ਹਾਂ
ਵੀ ਅਸੀਂ ਪਰਚਾ ਕੱਟਾਂਗੇ।
ਠੀਕ ਹੈ ਜੀ।
ਜਿਨ੍ਹਾਂ ਨੇ ਵੀ ਕੋਈ ਗਲਤ ਕਰਮ ਕਰਿਆ, ਉਹਨਾਂ ਤੇ ਕਾਰਵਾਈ ਹੋਊਗੀ।
ਠੀਕ ਹੈ ਜੀ।
ਹੁਣ ਥਾਣੇ ਚੱਲੇ ਜੀ?
ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ। ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨਾਂ ਨੂੰ ਦੱਸਦਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ। ਹੁਣ ਇੱਥੋਂ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ? ਉਹਨੂੰ ਵੀ ਬੁਲਾਇਆ ਗਿਆ?
ਜੀ ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ। ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ, ਉਹ ਮੁਤਾਬਕ ਨਹੀਂ ਸੀਗੇ। ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ। ਠੀਕ ਹੈ, ਬਿਲਕੁਲ ਕਾਨੂੰਨ, law of land will prevail.
ਮੈਂ ਸੇਵਾ
ਪੁਲਿਸ ਕੋਈ ਇਨਵੈਸਟੀਗੇਸ਼ਨ ਲੋਗੇ, ਤੁਸੀਂ ਪਾਰਟ ਬਣੋਗੇ ਨਾਲ?
ਕਾਹਦੇ ਲਈ?
ਹਿੱਸਾ ਦੋਗੇ?
ਜਿਵੇਂ ਪੁਲਿਸ ਕੋਈ ਇਨਵੈਸਟੀਗੇਸ਼ਨ ਕਰਦੀ ਹੈ, ਤੁਸੀਂ ਪਾਰਟ ਬਣੋਗੇ ਉਹਦਾ?
ਸੌ ਨਹੀਂ, ਇੱਕ ਸੌ ਇੱਕ ਪਰਸੈਂਟ ਦੇਵਾਂਗੇ। ਇਹ ਵੀ ਦੱਸਾਂਗੇ ਜਿਹੜੇ ਬੰਦੇ ਜੋ ਸਾਨੂੰ ਆ ਕੇ ਕਰ। ਮੈਂ ਫਿਰ ਤੁਹਾਨੂੰ ਕੀ ਕਿਹਾ, ਨਿਹੰਗ ਸਿੰਘ ਨੇ। ਮੈਂ ਅਗਲੀ ਗੱਲ ਦੱਸਣ ਲੱਗਾ ਤੁਹਾਨੂੰ। ਮੈਨੂੰ ਕਿਸੇ ਨੇ ਕਹਿਤਾ ਕਿ ਵੀ ਕੱਲ ਚੁਪਹਿਰਾ ਹੋਏਗਾ, ਕਿਸੇ ਲੇਡੀ ਦਾ ਫੋਨ ਆਇਆ। ਮੈਂ ਕਿਹਾ ਜੀ ਹੋਏਗਾ। ਕਹਿੰਦੇ ਗੜਬੜ ਜੀ ਲੱਗਦੀ ਹੈ। ਮੈਂ ਕਿਹਾ ਨਹੀਂ ਆਉਣਾ। ਅੱਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ, ਜਿੰਨੀਆਂ ਸੰਗਤਾਂ ਰੋਜ਼ ਆਉਂਦੀਆਂ ਉਸ ਤੋਂ ਡੇਢ ਗੁਣਾ ਸੰਗਤ ਆ ਗਈ। ਆਈ ਮੈਂ ਨਾ ਬੇਟੇ ਭਰਾ ਨੂੰ ਕਿਹਾ ਵੀ ਲੰਗਰ ਬਣਾਉਣ ਲੱਗਾ। ਕਹਿੰਦਾ ਕਿੰਨਾ ਬਣਾਵਾਂ? ਮੈਂ ਕਿਹਾ ਯਾਰ ਦੋ ਤਿੰਨ ਸੌ ਫਲਾਲ ਫਾਲਤੂ ਬਣਾ ਦੇ ਵੀ ਫੌਜਾਂ ਵੀ ਆ ਰਹੀਆਂ ਨੇ, ਨਿਹੰਗ ਸਿੰਘ ਆ, ਕਿਉਂਕਿ ਮੇਰੇ ਲਈ ਸਤਿਕਾਰਯੋਗ ਨੇ ਨਾ। ਮੈਂ- ਮੈਂ ਕਿਹਾ ਵੀ ਉਹਨਾਂ ਵਾਸਤੇ ਵੀ ਲੰਗਰ ਬਣਾਓ। ਲੰਗਰ ਘਟ ਗਿਆ। ਮੇਰੇ ਲਈ, ਮੈਂ ਅੱਜ ਵੀ ਕਹਿ ਰਿਹਾ, ਮੇਰੇ ਲਈ ਸਰ ਜਿਹਨੇ ਬਾਣਾ ਪਾ ਲਿਆ ਉਹ ਸਤਿਕਾਰਯੋਗ ਹੈ, ਪਰ ਅਗਲਾ ਸਤਿਕਾਰ ਕਰੇ ਜਾਂ ਨਾ ਕਰੇ ਉਹਦਾ ਫਰਜ਼ ਹੈ।
ਮਿੰਟੀ ਜੀ, ਇਹ ਵੀਡੀਓ ਜਿਹੜੀ ਵਾਇਰਲ ਕਰਨਾ ਕੋਈ ਜਾਇਜ਼ ਹੈ ਜਿਵੇਂ ਅੰਦਰ?
ਅਗਲੀ ਅਗਲੀ ਨਹੀਂ, ਦੇਖੋ ਮੇਰੀ ਬੇਨਤੀ ਸੁਣੋ। ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹਨੇ ਜੋ ਕਿਹਾ ਵੀ ਪਾਪਾ ਮੈਂ ਤੁਹਾਨੂੰ ਭੈਣ ਕਹਿੰਦਾ, ਮੇਰੇ ਨਾਲ ਅੰਮ੍ਰਿਤ ਵੇਲੇ ਤਿੰਨ ਵਜੇ ਗੁਰੂ ਸੇਵਾਦਾਰ ਨੂੰ ਪੁੱਛੋ, ਤਿੰਨ ਵਜੇ ਅੰਮ੍ਰਿਤ ਵੇਲੇ ਪੀਜੀ ਚ ਰਹਿਣ ਦੇ ਬਾਵਜੂਦ ਮੈਂ ਵੀ ਕਿਹਾ ਵੀ ਬੱਚਾ ਉੱਥੇ ਜਾਂਦਾ। ਤਿੰਨ ਵਜੇ ਬੱਚਾ ਸਾਲ ਡੇਢ ਸਾਲ ਮੇਰਾ ਜ਼ਿੰਦਗੀ ਦੇ ਉੱਥੇ ਲੱਗਿਆ ਨਹੀਂਗਾ, ਅੰਮ੍ਰਿਤ ਵੇਲੇ ਉਹਨਾਂ ਨਾਲ ਜਾਂਦਾ ਰਿਹਾ। ਵੀ ਮੇਰਾ ਮਕਸਦ ਇੱਕੋ ਹੀ ਹੈ। ਅੱਜ ਵੀ ਹੁਣ ਉੱਥੇ ਆਏ, ਉ- ਉੱਥੇ ਇੱਕ ਮਿੰਟ ਸੁਣੋ ਜੀ, ਇੱਕ ਮਿੰਟ। ਉੱਥੇ ਆਏ, ਉੱਥੇ ਆਉਣ ਤੋਂ ਬਾਅਦ ਉਹਨੇ ਕੀ ਕੀਤਾ ਤੁਸੀਂ ਤੁਹਾਨੂੰ ਪਤਾ ਹੈ। ਉੱਥੇ ਆਉਣ ਤੋਂ ਬਾਅਦ ਅਸੀਂ ਨਿਹੰਗ ਸਿੰਘ ਨਾਲ ਗੱਲ ਕਰਦੇ, ਬੇਟਾ ਕਹਿੰਦਾ ਕਿਉਂ ਗਾਲਾਂ ਕੱਢ ਰਹੇ ਹੋ? ਗੁਆਂਢ ਦਾ ਮੁੰਡਾ ਉਹ ਆ ਕੇ, ਜਿਹਨੇ ਪਹਿਲਾਂ ਵੀ ਸ਼ਰਾਰਤ ਕੀਤੀ, ਘਰ ਸਪੀਕਰ ਲਾਏ। ਕਿਉਂ? ਮੇਰੇ ਪਿਓ ਦਾ ਗੁਰਦੁਆਰਾ ਹੈ।
ਇਹ ਸੰਗਤ ਦਾ ਸਾਰੇ ਸ਼ਹਿਰ ਦਾ ਗੁਰਦੁਆਰਾ ਹੈ। ਇਹਦੇ ਲਈ ਮਾਇਆ ਦਿੱਲੀ, ਲੁਧਿਆਣਾ, ਚੰਡੀਗੜ੍ਹ, ਅੰਬਾਲਾ, ਮੈਂ ਕਿੱਥੋਂ ਕਿੱਥੋਂ ਜਾ ਕੇ ਸਾਰੇ ਘੁੰਮੇ ਬੈਠੇ, ਕੋਈ ਨਹੀਂ ਲਿਆ ਹੋਇਆ। ਕਿਸੇ ਨੂੰ ਕਿਹਾ ਆਪਾਂ ਜਿੱਥੇ ਤੇ ਇਹਦੀ ਮਾਸੀ ਕੋਲ ਲਿਆਂਦੀ, ਉਹਦੇ ਫੁੱਫੜ ਕੋਲ ਲਿਆਂਦੀ, ਆਪਾਂ ਸਭ ਸਭ ਦਾ ਸਾਂਝਾ ਸਾਨੂੰ। ਤੇ ਜੇ ਸਾਂਝਾ ਹੈ ਤੇ ਦੱਸੋ ਮੇਰਾ ਕੀ ਕਸੂਰ ਹੈ? ਮੇਰਾ ਕਸੂਰ ਹੈ ਦੱਸੋ। ਜੇ ਮੇਰਾ ਕਸੂਰ ਹੈ, ਮੈਂ ਜਿੱਥੇ ਉਹ ਮੂੰਹ ਕਾਲਾ ਕਰਕੇ ਚਲਾ।
ਅੱਜ ਸੰਗਤ ਦੇ ਵਿੱਚ ਤੁਸੀਂ ਅਹ, ਕੀ ਕਹਿ ਕੇ ਮਾਫੀ ਮੰਗ ਲਈ ਮੈਂ ਕਿ
ਬਿਲਕੁਲ ਜੀ, ਬਿਲਕੁਲ ਮਾਫੀ ਮੰਗੀ ਹੈ। ਅਕਾਲ ਤਖਤ ਸਾਹਿਬ ਜੋ ਹੁਕਮ ਕਰੇਗਾ ਸਿਰ ਸਭ ਜੋ ਕਰੇਗਾ ਅਕਾਲ ਤਖਤ ਸਾਹਿਬ।
ਠੀਕ ਹੈ ਜੀ।